ਬਾਈ ਜੀ ਕਾਇਮ ਹੋ ਜਾਓ, ਤੁਹਾਡੀਆਂ ਫਸਲਾਂ ਤੇ, ਤੁਹਾਡੀਆਂ ਜ਼ਮੀਨਾਂ ਤੇ, ਤੁਹਾਡੀਆਂ ਨਸਲਾਂ ਤੇ ਹਮਲਾ ਬਹੁਤ ਵੱਡਾ। ਬੀਜੇਪੀ ਬਹੁਤ ਘੱਟੋ ਘੱਟ ਊਂ ਤਾਂ ਕਾਨੂੰਨ ਹੋਇਆ ਚਾਲੀ ਪੰਤਾਲੀ ਪਾਸ ਆ, ਤਿੰਨ ਤਾਂ ਹੁਣੇ ਨਵੇਂ ਲਿਆਏ ਵੀ ਜੇ ਕੋਈ ਪੱਤਰਕਾਰ ਬੋਲੂ ਜਾਂ ਕੋਈ ਸੋਸ਼ਲ ਮੀਡੀਆ ਤੇ ਬੋਲੂ, ਉਹਨੂੰ ਕਦੋਂ ਵੀ ਜੇਲ੍ਹ ਸੁੱਟ ਸਕਦੇ ਆ, ਕਦੋਂ ਵੀ ਪਰਚਾ ਪਾ ਸਕਦੇ ਆ। ਸਾਰੇ ਕਾਜ 'ਚ ਆਪਣੇ ਨਾਲ ਧੱਕਾ ਹੋ ਜਾ ਹੋਣ ਜਾ ਰਿਹਾ। ਤੇ ਬਾਈ ਗੱਲ ਇਹ ਆ ਵੀ ਇਕੱਠੇ ਹੋ ਜਾਓ, ਜਾਗਰੂਕ ਹੋ ਜਾਓ। ਅਮੀਰਪਤੀ ਜਦੋਂ ਇਕੱਠੇ ਹੋ ਸਕਦੇ ਆ, ਅਰਬਪਤੀ, ਤੇ ਆਪਾਂ ਨਹੀਂ ਇਕੱਠੇ ਹੋ ਸਕਦੇ? ਦੁਨੀਆ ਦੇ ਅਮੀਰ ਬੰਦਿਆਂ ਨੇ ਜੀ ਵੀਹ ਸੰਮੇਲਨ 'ਚ ਦਿੱਲੀ ਭਾਗ ਲਿਆ, ਉੱਥੋਂ ਇਹ ਹੀ ਸੀ ਵੀ ਇਹਨਾਂ ਦੀਆਂ ਜ਼ਮੀਨਾਂ ਕਿਵੇਂ ਖੋਹੀਆਂ ਜਾਣ। ਕਰੋਨਾ 'ਚ ਇੱਕ ਇੰਡਸਟਰੀ ਬਚੀ ਸੀ, ਕੱਲੀਆਂ ਜ਼ਮੀਨਾਂ ਬਚੀਆਂ ਸੀ। ਲੈ ਕੱਲਾ ਕੱਲਾ ਬਾਈ ਸ਼ੇਅਰ ਘੁਮਾਈ ਜਾਓ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਕੱਲੀ ਜ਼ਮੀਨ ਬਚੀ ਸੀ, ਉਹ ਤੁਹਾਡੀ ਖੋਹਣ ਨੂੰ ਪੈ ਗਏ। ਹੁਣ ਤੱਕ ਮੈਂ ਬਾਰਾਂ ਕੰਟਰੀਆਂ ਘੁੰਮੀਆਂ, ਇੱਥੋਂ ਵਰਗਾ ਮੌਸਮ, ਇੱਥੋਂ ਵਰਗੀ ਧਰਤੀ ਕਿਤੇ ਨਹੀਂ। ਕਰੋੜਾਂ ਰੁਪਈਆਂ ਨੂੰ ਤੁਹਾਡੇ ਕਿੱਲੇ ਵਿਕਣਗੇ। ਪਾਕਿਸਤਾਨ ਦਾ ਬਾਰਡਰ ਖੋਲ੍ਹਣ ਦੀ ਤਿਆਰੀ ਆ, ਯੂਰਪ ਨਾਲ ਸਿੱਧਾ ਵਪਾਰ ਹੋਣ ਦੀ ਤਿਆਰੀ ਆ। ਅੰਦੋਲਨ ਕਰਨੇ ਪੈਣਗੇ। ਵਿੱਚ ਕਹਿੰਦੇ ਆ ਅੰਦੋਲਨ ਕਿਉਂ ਕਰਦੇ ਆ ਜੀ, ਆਏ ਆ ਜਾਂ ਜਿਵੇਂ Bhagwant maan ਵੀ ਪਹਿਲਾਂ ਕਹਿੰਦਾ ਸੀ, ਜਾਂ ਵਜ੍ਹਾ ਦੇਖਦੇ ਆ, ਜਗ੍ਹਾ ਦੇਖਦੇ ਆ, ਸਾਰਾ ਕੁਝ ਹੋਇਆ। ਇਹ ਤੁਹਾਡੇ ਕਿਸਾਨਾਂ ਦੇ ਏਕੇ ਨੂੰ ਤੋੜਨਾ ਚਾਹੁੰਦੇ ਆ। ਇਹਨਾਂ ਨੂੰ ਪਤਾ ਵੀ ਜੇ ਦੂਹਰਾ ਅੰਦੋਲਨ ਉੱਠੇ ਤਾਂ ਪੰਜਾਬ ਚ ਉੱਠੂ, ਵੀ ਇਹਨਾਂ ਨੂੰ ਰਗੜ ਦਿਓ। ਸੈਂਟਰ ਸਰਕਾਰ ਦੀ ਇਹ ਚਾਲ ਆ ਬਾਈ ਜੀ। ਹੁਣ ਆ ਹੁਣ ਇੱਕ ਕਾਨੂੰਨ ਹੋਰ ਲਿਆਏ ਤਿੰਨ ਚਾਰ, ਘੱਟੋ ਘੱਟ ਊਂ ਤਾਂ ਕਾਨੂੰਨ ਹੋਇਆ ਚਾਲੀ ਪੰਤਾਲੀ ਪਾਸ ਆ, ਤਿੰਨ ਤਾਂ ਹੁਣੇ ਨਵੇਂ ਲਿਆਏ ਵੀ ਜੇ ਕੋਈ ਪੱਤਰਕਾਰ ਬੋਲੂ ਜਾਂ ਕੋਈ ਸੋਸ਼ਲ ਮੀਡੀਆ ਤੇ ਬੋਲੂ, ਉਹਨੂੰ ਕਦੋਂ ਵੀ ਜੇਲ੍ਹ ਸੁੱਟ ਸਕਦੇ ਆ, ਕਦੋਂ ਵੀ ਪਰਚਾ ਪਾ ਸਕਦੇ ਆ। ਸਾਰੇ ਘਰ ਚ ਆਪਣੇ ਨਾਲ ਧੱਕਾ ਹੋ ਜਾ ਹੋਣ ਜਾ ਰਿਹਾ। ਲੋਕ ਆਪਾਂ ਨੂੰ ਪੈ ਗਏ, ਮਾੜਿਆਂ ਨੂੰ ਦਬਾਉਣ ਨੂੰ ਪੈ ਗਏ, ਜ਼ਮੀਨਾਂ ਆਪਣੀਆਂ ਖੋਹਣੀਆਂ ਖੋਹ ਲੈਣਗੇ ਇਹ। ਬਾਈ ਜੀ ਇਕੱਠੇ ਹੋ ਕੇ ਕਾਇਮ ਰਹੋ। ਜੇ ਨਾ ਤੂੰ ਤੁਹਾਡਾ ਇੱਕ ਹੁੰਦਾ ਨਾ ਤਾਂ ਤੁਸੀਂ ਦਿੱਲੀਓਂ ਜਾਂਦੇ ਸੀ। ਆਹ ਨਾਲੇ ਤੁਹਾਡੇ ਮੀਟਰ ਤਿਆਰ ਸੀ। ਲੈ ਕੱਲਾ ਕੱਲਾ ਬੰਦਾ ਬਾਈ ਸ਼ੇਅਰ ਘੁਮਾਈ ਜਾਓ। ਆਹ ਤੁਹਾਡੇ ਮੀਟਰ ਚਿੱਪ ਵਾਲੇ ਇਹ ਲਾ ਜਾਂਦੇ, ਜਿਨ੍ਹਾਂ ਨੂੰ ਪਤਾ ਨਾ ਹੁੰਦਾ। ਇਹਨਾਂ ਨੇ ਤੁਹਾਡੇ ਨਾਲ ਧੱਕਾ ਕਰਨਾ ਸੀ। ਇਹ ਸਿਰਫ ਕਾਰਨ ਕੀ ਸੀ, ਆਪਾਂ ਇਕੱਠੇ ਰਹੇ, ਆਪਾਂ ਏਕਾ ਰੱਖਿਆ। ਅੱਜ ਵੀ ਸੋਥੋਂ ਡਰਦੇ ਆ। ਜੇ ਦੂਹਰਾ ਅੰਦੋਲਨ ਉੱਠੂ, ਪੰਜਾਬ ਹੀ ਅਗਵਾਈ ਕਰੂ, ਪੰਜਾਬ ਹੀ ਸਾਰਾ ਕੁਝ ਕਰੂਗਾ। ਤੁਹਾਡੀਆਂ ਜ਼ਮੀਨਾਂ ਨੂੰ ਪੈ ਗਏ, ਕਾਰਪੋਰੇਟ ਅਦਾਰੇ ਤੁਹਾਨੂੰ ਪੈ ਗਏ। ਹੁਣ ਤੁਹਾਨੂੰ ਹੋਰ ਦੱਸੋ, ਜਿਹੜੇ ਛੋਟੇ ਦੁਕਾਨਦਾਰ ਆ ਉਹ ਵੀ ਖਤਮ ਆ। ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲ ਗਏ, ਅਗਲੇ ਨੇ ਬੁਰਸ਼ ਤੋਂ ਲੈ ਕੇ ਸਾਰਾ ਸਮਾਨ ਉੱਥੋਂ ਲਿਆਉਣ ਲੱਗ ਗਏ, ਚਾਹ ਗੁੜ ਦਾ ਹੋਰ, ਤੇ ਮਾੜੀਆਂ ਦੁਕਾਨਾਂ ਵੀ ਮਾਰੀਆਂ ਗਈਆਂ। ਕਰੋਨਾ 'ਚ ਇੱਕ ਇੰਡਸਟਰੀ ਕਾਇਮ ਰਹੀ ਸੀ ਖੇਤੀ, ਤੇ ਉਹ ਤੁਹਾਡੀ ਖੋਹਣ ਜਾ ਰਹੇ ਆ ਅਗਲੇ। ਤੇ ਹੋਰ ਮੈਨੂੰ ਹੁਣ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ ਵੀ ਜੇ ਤੁਹਾਡੀਆਂ ਸਾਰੀਆਂ ਸਹੂਲਤਾਂ ਇਹ ਖੋਹ ਲੈਣ, ਤਾਂ ਵੀ ਤੁਹਾਡੀ ਖੇਤੀ ਇਹੋ ਜਿਹੀ ਚੀਜ਼ ਆ ਵੀ ਤਾਂ ਵੀ ਤੁਹਾਨੂੰ ਰੋਟੀ ਖਵਾਈ ਜਾਊ। ਕਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਤਾਂ ਹੁੰਦੇ ਆ ਵੀ ਜ਼ਮੀਨ ਕਹਿੰਦੀ ਆ ਵੀ ਮੈਂ ਤਾਂ ਤੈਨੂੰ ਬੰਨੇ ਨੂੰ ਛੁਡਾ ਲੂੰ, ਪਰ ਤੂੰ ਨਹੀਂ ਮੈਨੂੰ ਸੁਣਾ ਛੁਡਾ ਸਕਦਾ। ਉਹ ਬਜ਼ੁਰਗ ਤਾਂ ਹੀ ਕਹਿੰਦੇ ਹੁੰਦੇ ਸੀ। ਉਹਦਾ ਮੇਨ ਕਾਰਨ ਇਹ ਆ ਵੀ ਮੰਨ ਲਾ ਅੱਜ ਆਪਾਂ ਨੂੰ ਬਿਜਲੀ ਕੱਟ ਲਈ ਇਹਨਾਂ ਨੇ, ਪਾਣੀ ਕੱਟ ਲਿਆ, ਸਾਰਾ ਕੁਝ ਕੱਟ ਲਿਆ। ਬੀਜ ਕੇ ਖੱਬਲ ਆਪਾਂ ਵੀਹ ਝੋਟੀਆਂ ਲਿਆ ਕੇ ਦੁੱਧ ਪਾ ਕੇ, ਨਹੀਂ ਦੁੱਧ ਪਾਵਾਂਗੇ ਤਾਂ ਦਹੀਂ ਜਮਾ ਕੇ ਉਹਦਾ ਆਪਾਂ ਗੁਜ਼ਾਰਾ ਕਰ ਸਕਦੇ ਹਾਂ, ਝੋਟੀਆਂ ਗਾਹਾਂ ਵੇਚ ਸਕਦੇ ਹਾਂ, ਉਹ ਜੇ ਵਪਾਰ ਕਰ ਸਕਦੇ ਹਾਂ। ਜ਼ਮੀਨ ਤਾਂ ਜ਼ਮੀਨ ਆ, ਜ਼ਮੀਨ ਤੁਹਾਨੂੰ ਰੋਟੀ ਦਿੰਦੀ ਰਹੂਗੀ। ਠੀਕ ਹੈ ਬਾਈ ਜੀ, ਕਾਇਮ ਹੋ ਜਾਓ। ਤੁਹਾਡੀਆਂ ਫਸਲਾਂ ਤੇ, ਤੁਹਾਡੀਆਂ ਜ਼ਮੀਨਾਂ ਤੇ, ਤੁਹਾਡੀਆਂ ਨਸਲਾਂ ਤੇ ਹਮਲਾ ਬਹੁਤ ਵੱਡਾ ਬੀਜੇਪੀ ਧੱਕਾ ਕਰਨ ਜਾ ਰਹੀ ਹੈ। ਜੇ ਇੱਕ ਵਾਰੀ ਹੋਰ ਜਿੱਤ ਕੇ ਵੋਟਾਂ ਵੀ ਨਹੀਂ ਇਹਨਾਂ ਨੇ ਪੈਣ ਦੇਣੀਆਂ। ਇਹ ਤੁਹਾਡੇ ਨਾਲ ਬਹੁਤ ਭੈੜੀ ਕਰਨ ਜਾ ਰਿਹਾ। ਕਾਇਮ ਰਹੋ, ਇਕੱਠੇ ਰਹੋ। ਦੂਹਰਾ ਅੰਦੋਲਨ ਫੇਰ ਸੇਣ ਦੀ ਲੋੜ ਆ। ਆਪਣੇ ਨਾਲ ਹਰ ਥਾਂ ਤੇ ਧੱਕਾ ਹੋ ਰਿਹਾ। ਇਹ ਹੁਣ ਜਿੰਨੇ ਇਹ ਅਮੀਰਪਤੀ ਬੰਦੇ ਆ ਵਰਲਡ ਦੇ, ਦੁਨੀਆ ਦੇ, ਨਿਊ ਵਰਲਡ ਆਰਡਰ ਦਾ ਉਹੀ ਸਿਸਟਮ ਆ ਵੀ ਇਹ ਇਕੱਠੇ ਹੋ ਕੇ ਮਾੜਿਆਂ ਨੂੰ ਪੈ ਗਏ। ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਦਾ, ਆਉਣ ਵਾਲੇ ਟਾਈਮ 'ਚ ਦੁਬਾਰੇ ਫੇਰ ਉਦੋਂ ਨਾਲ ਲੜਨਾ ਪਊ। ਆ ਜਿਹੜੇ ਬੰਦੇ ਕਿਸਾਨਾਂ ਵਿਰੁੱਧ ਭਕਾਈ ਮਾਰਦੇ ਆ ਵੀ ਕਹਿੰਦੇ ਪਰਾਲੀ ਨੂੰ ਅੱਗ ਲਾਉਂਦੇ ਆ, ਆਏ ਆ ਜੀ ਇਹ ਵਾਤਾਵਰਨ ਖਰਾਬ ਕਰਦੇ ਆ, ਖੇਤਾਂ 'ਚ ਵੀ ਦਰਖਤ ਕਿਸਾਨ ਹੀ ਲਾਉਂਦੇ ਆ, ਹੋਰ ਕੌਣ ਲਾਉਂਦਾਗਾ? ਤੇ ਗੱਲ ਹੋਰ ਸੁਣ ਲਓ, ਪਰਾਲੀ ਠੀਕ ਆ ਜਿਨ੍ਹਾਂ ਨੇ ਨਹੀਂ ਮਚਾਈ, ਬਿਨ ਪਰਾਲੀ ਮਚਾਈ ਤੋਂ ਪੈਂਦਾ ਉਹਨਾਂ ਨੂੰ ਸੁੰਡੀ ਪੈ ਗਈ ਕਣਕਾਂ ਨੂੰ। ਤੇ ਆਓ ਫਿਰ ਹੁਣ ਜਦੋਂ ਅੱਗ ਲੱਗ ਜਾਂਦੀ ਆ, ਉਹ ਤਾਂ ਸਰਕਾਰੀ ਮਹਿਕਮੇ, ਪ੍ਰਸ਼ਾਸਨ, ਸਰਕਾਰ ਸਭ ਕਾਰਵਾਈ ਕਰਦੀ ਆ, ਤੇ ਅੱਜ ਸੁੰਡੀ ਪੈ ਗਈ, ਕੌਣ ਕਣਕਾਂ ਦਾ ਪਤਾ ਲੈਣ ਆ ਗਿਆ? ਬਈ ਕਿਸਾਨਾਂ ਬਿਨਾਂ ਕੋਈ ਹੱਲ ਨਹੀਂ। ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜੇ ਇੱਕ ਦੰਦਾ ਗਰਾਰੀ ਦਾ ਭੁਰਜੇ ਤਾਂ ਚੈਨ ਲੈਣ ਲੱਗ ਜਾਂਦੀ ਆ। ਇਹ ਗਰਾਰੀ ਦੇ ਉਹ ਦੰਦੇ ਆ, ਸਾਈਕਲ ਦੀ ਗਰਾਰੀ, ਹਨਾ। ਬਾਈ ਜੀ ਕਾਇਮ ਹੋ ਜਾਓ, ਵੀਡੀਓ ਦਵਾ ਦਵ ਸ਼ੇਅਰ ਕਰੀ ਜਾਓ ਸਾਰੇ ਜਾਣੇ। ਆਪਾਂ ਨੂੰ ਅੰਦੋਲਨ ਇੱਕ ਹੋਰ ਲੜਨਾ ਹੀ ਪੈਣਾਗਾ, ਜਦੋਂ ਮਰਜ਼ੀ ਲੜ ਲਓ, ਤੇ ਸਾਰੇ ਦੇਸ਼ ਦੀ ਅਗਵਾਈ ਪੰਜਾਬ ਹੀ ਕਰੂ। ਤੁਹਾਡੀਆਂ ਜ਼ਮੀਨਾਂ ਨੂੰ ਕਿੱਦਾਂ ਦੇ ਕਹੀ ਜਾਂਦੇ ਵੀ ਕਰੋੜਾਂ ਨੂੰ ਤੁਹਾਡੇ ਕਿੱਲੇ ਵਿਕਣਗੇ, ਪਾਕਿਸਤਾਨ ਦਾ ਬਾਰਡਰ ਓਪਨ ਹੋਊ, ਯੂਰਪ ਨੂੰ ਵਪਾਰ ਹੋਊ, ਤੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਬਾਈ ਜੀ ਬਾਰਾਂ ਦੇਸ਼ਾਂ 'ਚ ਘੁੰਮ ਕੇ ਆਇਆ ਮੈਂ, ਸਣੇ ਇੰਗਲੈਂਡ, ਪਰ ਮੈਨੂੰ ਪੰਜਾਬ ਵਰਗਾ ਮੌਸਮ, ਪੰਜਾਬ ਵਰਗੀ ਧਰਤੀ, ਪੰਜਾਬ ਵਰਗੀ ਜ਼ਮੀਨ ਕਿਤੇ ਨਹੀਂ ਮਿਲੀ। ਜ਼ਮੀਨਾਂ ਨਾ ਵੇਚੋ, ਕਾਇਮ ਹੋ ਜਾਓ। ਹਾਂ ਬਾਈ ਕਹਿੰਦਾ ਹੁਣ ਹਰਿਆਲੀ ਦੇਖ ਲਓ ਆ ਕੇ। ਹਾਂ ਨਰਿੰਦਰ ਸਿੰਘ ਧਾਲੀਵਾਲ, ਕਾਇਮ ਹੋ ਕੇ ਲੜਨਾ ਪਊ, ਚਾਰੇ ਪਾਸਿਓਂ ਹਮਲਾ। ਬੋਲੀ ਤੇ ਕੁਛ ਚਿੱਟੇ ਨੇ ਮਾਰਤੇ, ਕੁਛ ਬਾਹਰ ਭੱਜ ਗਏ, ਚਾਰੇ ਪਾਸਿਓਂ ਨਸਲ ਤੇ, ਫਸਲ ਤੇ, ਜ਼ਮੀਨ ਤੇ, ਚਾਰੇ ਪਾਸੋਂ ਤੁਹਾਡੇ ਤੇ ਹਮਲੇ ਬੋਲਤੇ। ਬੋਲੀ ਸੋਨੂੰ ਨਹੀਂ ਬੋਲਣ ਦੇ ਸਕੂਲਾਂ 'ਚ, ਸਾਰੇ ਪਾਸੋਂ ਤੁਹਾਡੇ ਨਾਲ ਧੱਕਾ ਹੋ ਰਿਹਾ। ਜਾਂ ਜਾਗਰੂਕ ਹੋ ਜਾਓਗੇ, ਕਾਇਮ ਰਹੋਗੇ, ਏਕਾ ਰੱਖੋਗੇ ਤਾਂ ਠੀਕ ਆ, ਨਹੀਂ ਫਿਰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਆ ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਤੁਹਾਡੀ ਸਰਕਾਰੀ ਖਰੀਦ ਹੀ ਤੋੜਨ ਜਾ ਰਹੇ ਆ। ਪੰਜਾਬ ਸਰਕਾਰ ਵੀ ਕੇਸ ਹਰ ਗਈ, ਤੁਹਾਡੀ ਸਰਕਾਰ ਸਰਕਾਰੀ ਖਰੀਦ ਤੇ ਝੋਨਾ ਵੀ ਨਹੀਂ ਚੱਕਣਾ ਇਹਨਾਂ ਨੇ। ਆ ਤੁਹਾਡਾ ਪਾਣੀ ਧੱਕੇ ਨਾਲ ਧਰਤੀ ਵਾਲਾ ਜਿਹੜਾ ਮੁਫਤ ਬਿਜਲੀ ਆ ਜਾਂ ਮੁਫਤ ਆ ਬੱਸਾਂ ਚੱਲ ਰਹੀਆਂ, ਬੱਸਾਂ ਵੀ ਖਤਮ ਹੋ ਜਾਣਗੀਆਂ, ਸਰਕਾਰੀ ਮਹਿਕਮਾ ਵੀ ਖਤਮ ਹੋ ਜੂ ਜਦੋਂ ਬਚਤ ਹੀ ਨਹੀਂ, ਬਿਜਲੀ ਮਹਿਕਮਾ ਵੀ ਖਤਮ ਹੋ ਜੂ ਜਦੋਂ ਬਚਤ ਨਹੀਂ, ਠੀਕ ਆ। ਆ ਤੁਹਾਡਾ ਇਹ ਵੀ ਇਹਨਾਂ ਨੇ ਆ ਝੋਨੇ ਦੀ ਵੀ ਸਰਕਾਰੀ ਖਰੀਦ ਤੋੜ ਦੇਣੀ ਆ। ਥੱਲੜਾ ਪਾਣੀ ਥੱਲੇ ਜਾ ਰਿਹਾ, ਆਹ ਜਿਹੜਾ ਨਹਿਰਾਂ ਕੱਸੀਆਂ ਦਾ ਇਹ ਬਾਹਰਲੇ ਸੂਬਿਆਂ ਨੂੰ ਦੇਤਾ। ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਬਹੁਤ ਭੈੜੀ ਹੋਣ ਜਾ ਰਹੀ ਆ। ਬੱਚੇ ਤੁਹਾਡੇ ਬਾਹਰ ਭੱਜ ਗਏ, ਨਸ਼ੇ 'ਚ ਤੁਸੀਂ ਰਗੜੇ ਗਏ, ਤੁਸੀਂ ਕਿੱਥੇ ਜਾਂਦੇ ਰਹਿ ਗਏ? ਚਾਰੇ ਪਾਸਿਓਂ ਹਮਲਾ ਹੋ ਗਿਆ ਤੁਹਾਡੇ ਤੇ। ਆਪਾਂ ਜਵਾਨੀ ਵੀ ਬਚਾਉਣੀ ਆ, ਕਿਸਾਨੀ ਵੀ ਬਚਾਉਣੀ ਆ, ਫਸਲਾਂ ਨਸਲਾਂ ਸਾਰਿਆਂ ਦੀ ਆਪਾਂ ਨੂੰ ਗੱਲ ਕਰਨੀ ਪਊ, ਵੱਧ ਅਧਿਕਾਰਾਂ ਦੀ ਵੀ ਲੜਾਈ ਲੜਨੀ ਪਊ। ਡੈਮ ਸਾਡੇ ਗਏ, ਯੂਨੀਵਰਸਿਟੀ ਸਾਡੀ ਗਈ, ਚੰਡੀਗੜ੍ਹ ਸਾਡਾ ਗਿਆ, ਹਰ ਪਾਸੇ ਤੁਹਾਡੇ ਤੇ ਹਮਲਾ, ਹਰ ਪਾਸੇ ਜਿਹੜੇ ਆ ਫੇਕ ਕਮੈਂਟ ਕਰਦੇ ਆ ਜਾਂ ਭਕਾਈ ਮਾਰਦੇ ਆ, ਸਾਰੇ ਏਜੰਸੀਆਂ ਦੇ ਬੰਦੇ ਆ। ਇਹਨਾਂ ਨੂੰ ਇਹ ਵੀ ਪੰਜਾਬ 'ਚ ਏਕਾ ਨਾ ਰਹਿਣ, ਪੰਜਾਬ ਪੰਜਾਬੀ ਨਾ ਲੜਨ, ਕਿਉਂਕਿ ਇਸੇ ਨੇ ਅਗਵਾਈ ਕਰਨੀ ਆ। ਕਿਸਾਨ ਹੀ ਲੜਾਈ ਲੜ ਸਕਦੇ, ਹੋਰ ਕੋਈ ਮਹਿਕਮਾ ਨਹੀਂ ਲੜ ਸਕਦਾ, ਬਿਜਲੀ ਮਹਿਕਮਾ ਜਾਂ ਹੋਰ ਕੋਈ ਨਹੀਂ, ਕਿਉਂਕਿ ਉਹਨਾਂ ਕੋਲੇ ਤਾਂ ਨਾ ਇੰਨਾ ਬੇਲ ਆ ਤੇ ਨਾ ਹੀ ਐ ਜਿਵੇਂ ਸਾਡੇ ਵਾਲੇ ਲੰਗਰ ਚਲਾਉਂਦੇ ਆ, ਕਿਸਾਨ ਲੜਦੇ ਆ, ਉਵੇਂ ਕੋਈ ਲੜ ਹੀ ਨਹੀਂ ਸਕਦਾ। ਪਹਿਲਾਂ ਵੀ ਮੋਦੀ ਨੂੰ ਤਿੰਨ ਸੌ ਸੱਤਰ ਧਾਰਾ ਤੋੜੀ, ਕਸ਼ਮੀਰ ਤੋਂ ਮੁੜਿਆ ਨਹੀਂ ਨਾ, ਕਿਸਾਨਾਂ ਨਹੀਂ ਮੋੜਿਆਗਾ, ਤੇ ਹੁਣ ਵੀ ਕਿਸਾਨ ਹੀ ਮੋੜਨਗੇ।
ਪਰ ਕਾਇਮ ਰਹੋ, ਏਕਾ ਰੱਖੋ, ਚਿੱਪ ਵਾਲੇ ਮੀਟਰ ਆਪਾਂ ਨਹੀਂ ਲੱਗਣ ਦੇਣੇ। ਤੇ ਕਿਸਾਨਾਂ ਨੂੰ ਵੱਧ ਤੋਂ ਵੱਧ ਬਦਨਾਮ ਕਰ ਰਹੇ ਆ, ਇਹ ਧਰਨੇ ਲਾਉਂਦੇ ਆ ਜੀ, ਇਹ ਬਿੱਲ ਲੜਾਏ ਆਏ ਆ ਜਾਂ ਇਹ ਪੈਸੇ ਖਾ ਗਈਆਂ ਜੀ ਯੂਨੀਅਨ। ਤੇ ਮੇਰੀ ਇੱਕ ਗੱਲ ਹੋਰ ਸੁਣ ਲਓ, ਤੇ ਜੇ ਨਾ ਹੁੰਦੇ ਤੁਹਾਡੇ ਅੱਜ ਚਿੱਪ ਵਾਲੇ ਮੀਟਰ ਲੱਗ ਜਾਂਦੇ, ਕਿਸਾਨਾਂ ਬਿਨਾਂ ਤਾਂ ਤੁਹਾਡਾ ਕੁਛ ਹੈ ਹੀ ਨਹੀਂ। ਬਾਈ ਜੀ ਕਾਇਮ ਰਹੋ, ਅੰਦੋਲਨ ਵੀ ਲੜਨੇ ਪੈਣਗੇ। ਆਉਣ ਵਾਲੇ ਟਾਈਮ 'ਚ ਏਕਾ ਦਿਖਾਓ, ਸਰਕਾਰਾਂ ਤੁਹਾਨੂੰ ਪੈ ਚੁੱਕੀਆਂ, ਤੁਹਾਡੀਆਂ ਜ਼ਮੀਨਾਂ ਵੀ ਜਾਣਗੀਆਂ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ, ਤੁਹਾਡੀ ਸਰਕਾਰੀ ਖਰੀਦ ਵੀ ਖਤਮ ਕਰ ਦਿੰਦੇ, ਕਿਸੇ ਨੇ ਫਸਲਾਂ ਨਹੀਂ ਲੈਣੀਆਂ, ਤੁਹਾਡੇ ਪਿੰਡ ਢਾਹ ਕੇ ਕੁਆਟਰ ਬਣਾ ਦੇਣੇ ਅਗਲੇ ਨੇ। ਇੱਥੇ ਪੰਜ ਪੰਜ ਸੱਤ ਸੱਤ ਸੌ ਕਿੱਲੇ ਦਾ ਫਾਰਮ ਬਣ ਜਾਣਾ ਬਾਹਰਲੇ ਦੇਸਾਂ ਵਾਂਗੂ, ਖਤਮ ਹੋ ਜਾਓਗੇ ਜਮਾ, ਪੱਲੇ ਕੱਖ ਨਹੀਂ ਰਹਿਣਾ। ਜੇ ਛੋਟੇ ਦੁਕਾਨਦਾਰ ਇਹ ਵੀ ਖਤਮ ਹੋਣਗੇ, ਵੱਡੇ ਮਾਲ ਖੁੱਲ ਰਹੇ ਆ, ਹਰ ਇੱਕ ਚੀਜ਼ ਮਾਲਾਂ ਚੋਂ ਮਿਲ ਰਹੀ ਆ ਯਾਰ। ਬਾਬਾ ਜੀ ਮੈਂ ਬਾਰਾਂ ਦੇਸ਼ਾਂ 'ਚ ਘੁੰਮ ਕੇ ਆਇਆਗਾ। ਮੈਂ ਬਾਰ-ਬਾਰ ਤੁਸੀਂ ਕਹੋਗੇ ਕੋਈ ਇਹ ਬੜਾਈ ਕਰਦਾ, ਬੜਾਈ ਨਾਂ ਦੀ ਕੋਈ ਚੀਜ਼ ਨਹੀਂ, ਸਿਰਫ ਦੱਸ ਰਿਹਾਗਾ। ਮੈਨੂੰ ਇੰਗਲੈਂਡ ਸਾਰਿਆਂ ਨਾਲੋਂ ਘੈਂਟ ਲੱਗਦਾ। ਜਦੋਂ ਮੈਂ ਇੰਗਲੈਂਡ ਗਿਆ ਮੈਨੂੰ ਲੱਗਦਾ ਵੀ ਉੱਥੋਂ ਪੁਲਿਸ ਫੌਜ ਸਾਰਾ ਕੁਝ ਉੱਥੋਂ ਬਣਿਆ ਯਾਰ, ਸਰਕਾਰੀ ਮਹਿਕਮੇ ਉੱਥੋਂ ਹੋਣ ਚ ਆਏ, ਉਹਨਾਂ ਨੇ ਸਾਰੀ ਦੁਨੀਆ ਤੇ ਰਾਜ ਕਰਿਆ। ਮੈਂ ਇੰਗਲੈਂਡ ਦੇਖਣਾ ਚਾਹੁੰਦੀ, ਮੈਂ ਇੰਗਲੈਂਡ ਦੇਖ ਕੇ ਆਇਆ। ਠੀਕ ਹੈ, ਕੱਲ ਨੂੰ ਮੈਨੂੰ ਨਹੀਂ ਪਤਾ ਮੈਂ ਮਜਬੂਰੀ ਚ ਉੱਧਰ ਕੰਮ ਕਰਨ ਵਗ ਜਾਵਾਂ, ਉਹ ਗੱਲ ਵੱਖਰੀ ਆ। ਹਾਲਾਂਕਿ ਮੈਂ ਜਾਂਦਾ ਨਹੀਂਗਾ, ਲੜਾਈ ਲੜਾਂਗੇ ਜਿੰਨਾ ਚਿਰ ਜਿਉਂਦੇ ਆ। ਗੱਲ ਤਾਂ ਮੈਂ ਤੁਹਾਨੂੰ ਇਹ ਤੁਹਾਨੂੰ ਇਹ ਕਹਿਣੀ ਚਾਹੁੰਦਾਗਾ ਵੀ ਮੈਂ ਉੱਥੇ ਦੇਖਿਆ ਬਰਫ਼ ਮੀਂਹ ਪਈ ਜਾਂਦਾ, ਡਿਪਰੈਸ਼ਨ ਹੋ ਜਾਂਦਾ ਲੋਕਾਂ ਨੂੰ, ਚਾਮੜੀ ਦੇ ਰੋਗ ਲੱਗ ਰਹੇ ਆ। ਤੁਰਕੀ ਦੀਆਂ ਬੀਚਾਂ ਤੇ ਧੁੱਪ ਸੇਕਣ ਆਉਂਦੇ ਆ ਗੋਰੇ ਚਾਮੜੀ ਦਾ ਰੋਗ ਕਰਕੇ। ਇੰਗਲੈਂਡ ਮੈਂ ਦੇਖ ਕੇ ਆਇਆ ਸਾਰਾ ਕਿਤੇ ਆ, ਹੋਰ ਕਿੰਨੇ ਦੇਸ਼, ਬਾਰਾਂ ਦੇਸ਼ ਘੁੰਮੇ ਆ। ਉਹ ਬਾਈ ਜੀ ਕਾਇਮ ਹੋ ਜਾ, ਇਹੋ ਜਿਹੀ ਧਰਤੀ ਕਿਤੇ ਨਹੀਂ, ਇਹੋ ਜਿਹਾ ਮੌਸਮ ਕਿਤੇ ਨਹੀਂ, ਜ਼ਮੀਨਾਂ ਵੀ ਨਾ ਵੇਚੋ ਤੁਸੀਂ ਯਾਰ, ਐਡੀ ਜਰਖੇਜ਼ ਧਰਤੀ ਛੱਡ ਕੇ ਨਾ ਭੇਜੋ, ਭੱਜੋ, ਲੜਾਈ ਲੜਾਂਗੇ, ਆ ਜਾਓ, ਇਕੱਠੇ ਰਹੋ, ਏਕਾ ਰੱਖੋ। ਆ ਲੀਡਰਾਂ ਦਾ ਖਹਿੜਾ ਛੱਡੋ। ਅੰਦੋਲਨ ਵੇਲੇ ਤਿੰਨੇ ਪਾਰਟੀਆਂ ਨਹੀਂ ਤੁਹਾਡੇ ਨਾਲ ਖੜੀਆਂ, ਕੌਣ ਖੜਾ ਤੁਹਾਡੇ ਨਾਲ? ਕੋਈ ਨਹੀਂ ਕਿਸਾਨਾਂ ਨਾਲ ਖੜਦਾ। ਆਪਾਂ ਨੂੰ ਆਪਦੀ ਲੜਾਈ ਆਪ ਲੜਨੀ ਪਊ। ਐਤਕੀ ਦਿੱਲੀ ਪੁਲਿਸ ਨੂੰ ਪਾਣੀ ਵੀ ਪੀਣ ਨਹੀਂ ਦਿੰਦੇ ਦੇਣਾ। ਵੀਰ ਸਿੰਘ ਬੁੱਟਰ ਬਹੁਤ ਘੈਂਟ ਗੱਲ ਕਹੀ ਆ ਯਾਰ। ਅਸੀਂ ਤਾਂ ਪੁਲਿਸਾਂ ਨੂੰ ਲੰਗਰ ਪਾਣੀ ਸਾਰਾ ਕੁਝ ਯਾਰ, ਅਸੀਂ ਤਾਂ ਪ੍ਰਸ਼ਾਸਨ ਦੀ ਮਦਦ ਕੀਤੀ ਆ ਦਿੱਲੀ 'ਚ, ਪਰ ਸਾਡਾ ਕੋਈ ਨਹੀਂ ਬਣਦਾ ਯਾਰ। ਸਾਨੂੰ ਆਪਦੀ ਲੜਾਈ ਆਪ ਲੜਨੀ ਪਊ। ਆ ਆਉਣਗੇ ਤੁਹਾਡੇ ਹੁਣ ਇਹ ਮੀਟਰ ਲਾਉਣ ਚਿੱਪਾਂ ਵਾਲੇ ਤਿਆਰ ਆ, ਉਹ ਵੀ ਨਾ ਲੱਗਣ ਦਿਓ। ਸਾਰੇ ਕਿਤੇ ਅੰਦੋਲਨ ਕਰਨਾ ਪਊ, ਲੜਾਈ ਲੜਨੀ ਪਊ। ਹੁਣ ਬੱਚ ਕਹਿੰਦਾ ਤੁਸੀਂ ਪਰੇਸ਼ਾਨ ਕਰਦੇ ਹੋ, ਤੁਸੀਂ ਸੜਕਾਂ ਰੋਕਦੇ, ਸਾਡੀ ਗੱਲ ਵੀ ਕੌਣ ਸੁਣਦਾ? ਐਮਐਲਏ ਐਮਪੀ ਕੋਈ ਚੰਡੀਗੜ੍ਹ ਬੈਠਾ, ਦਿੱਲੀ ਬੈਠਾ, ਅਸੀਂ ਕਿਹਨੂੰ ਦੁੱਖ ਸੁਣਾਈਏ ਯਾਰ? ਜਿੰਨਾ ਚਿਰ ਰੋਡ ਨਹੀਂ ਘੇਰਦੇ ਓਨਾ ਚਿਰ ਸਾਨੂੰ ਇਨਸਾਫ ਹੀ ਨਹੀਂ ਮਿਲਦਾ। ਚਾਰੇ ਪਾਸੇ ਪੰਜਾਬ ਤੋਂ ਪੰਜਾਬ 'ਚ ਹਮਲਾ ਕਰਤਾ ਇਹਨਾਂ ਨੇ, ਚਾਰੇ ਪਾਸੇ ਪੰਜਾਬ ਨੂੰ ਮਾਰ ਰਹੇ ਆ, ਨਸ਼ਿਆਂ 'ਚ ਮਾਰਤਾ, ਬੋਲੀ 'ਚ ਮਾਰਤਾ, ਪਾਣੀ ਸੋਡਾ ਲੈ ਗਏ, ਪੱਲੇ ਤੁਹਾਡੇ ਕੱਖ ਨਹੀਂ ਰਿਹਾ। ਲੜਾਈ ਲੜਨੀ ਪਊ। ਕੋਈ ਕਹਿੰਦਾ ਖੇ ਫੇਕ ਖਬਰ ਆ, ਕੋਈ ਕਹਿੰਦਾ ਚਲੋ ਐਤਕੀ ਤੁਹਾਡੀ ਕਣਕ ਨਹੀਂ ਅੱਠ ਸੌ ਰੁਪਇਆ ਘਟਾਉਂਦੇ, ਚੱਕ ਲੈਣਗੇ ਹੌਲੀ ਹੌਲੀ। ਉਹ ਪਤਾ ਕੀ ਆ, ਉਹ ਮੋਮ ਧਰ ਕੇ ਦੇਖਦੇ ਆ ਵੀ ਪਿਘਲਦੀ ਆ ਕਿ ਨਾ, ਉਹ ਦੇਖਦੇ ਆ ਤੁਹਾਡੇ ਟੀਕੇ ਲਾ ਕੇ ਵੀ ਇਹ ਝੱਲਦੇ ਆ ਕਿ ਨਾ। ਆਉਣ ਵਾਲੇ ਟਾਈਮ ਤੁਹਾਡੇ ਨਾਲ ਭੈੜੀ ਹੋਣੀ ਹੋਣੀ ਆ। ਕੋਈ ਕਹਿੰਦਾ ਜੀ ਏਜੰਸੀਆਂ ਦੇ ਬੰਦੇ ਲੱਗੇ ਪਿਆ, ਇਹ ਬੀਜੇਪੀ ਨੂੰ ਗਲਤ ਬੋਲਦੇ ਐ ਕਰਦਾ ਜਾ ਕਰਦੇ ਐ, ਕੁਛ ਨਹੀਂ ਹੁੰਦਾ, ਇਹ ਫੇਕ ਖਬਰਾਂ ਫੈਲਾਉਂਦੇ ਆ, ਇਹ ਇਹਨਾਂ ਦਾ ਕਿੱਤਾ ਬਣ ਗਿਆ, ਧਰਨੇ ਸੌ ਕੁਛ ਕਹਿੰਦੇ ਆ। ਯਾਰ ਤੁਸੀਂ ਕਿਸਾਨਾਂ ਦਾ ਪੁੱਛਣਾ ਵੀ ਉਹਨਾਂ ਨੂੰ ਬਚਦਾ ਕੀ ਆ ਯਾਰ।
ਉਹ ਲੜਨਾ ਪੈ ਰਿਹਾ ਲੋਕਾਂ ਨੂੰ, ਹੋਰ ਲੋਕ ਕਰਨ ਕੀ? ਵੀਡੀਓ ਦੱਬ ਕੇ ਕੱਲੇ ਕੱਲੇ ਘਰੇ ਪਹੁੰਚਦੀ ਕਰੋ, ਕਾਇਮ ਰਹੋ। ਅੰਦੋਲਨ ਲੜਨੇ ਪੈਣਗੇ, ਚਿੱਪ ਵਾਲੇ ਮੀਟਰ ਤੇ ਵੀ ਲੜਨਾ ਪਊ, ਜ਼ਮੀਨਾਂ ਵੀ ਬਚਾਉਣੀਆਂ ਪੈਣਗੀਆਂ, ਹਰ ਥਾਂ ਲੜਨਾ ਪਊ ਯਾਰ। ਸੁਣਦੇ ਦੇ ਚਾਰੇ ਪਾਸਿਓਂ ਹਮਲੇ ਆ, ਕਿਹੜੇ ਕਿਹੜੇ ਥਾਂ ਤੋਂ ਸਹੀ ਰਹੋਗੇ? ਨੌਕਰੀਆਂ ਸੋਨੂੰ ਨਹੀਂ ਮਿਲ ਰਹੀਆਂ, ਉਹ ਵੀ ਬਾਹਰਲੇ ਸੂਬਿਆਂ ਨੂੰ ਮਿਲ ਰਹੀਆਂ। ਤੁਹਾਡੇ ਪੱਲੇ ਕੱਖ ਨਹੀਂ। ਠੇਕੇਦਾਰ ਵੀ ਤੁਹਾਡੇ ਬਿਹਾਰੀ ਯੂਪੀ ਦੇ ਆ ਗਏ ਆ, ਸੜਕਾਂ ਬਣਾਉਣ ਵਾਲੇ ਹੋਰ ਆ। ਸੁਣ ਤਾਂ ਕਿਤੇ ਰੁਜ਼ਗਾਰ ਹੀ ਨਹੀਂ ਮਿਲ ਰਿਹਾ, ਤੁਸੀਂ ਬਾਹਰ ਜਾਣ ਜੋਗਰੇ ਰਹਿ ਗਏ। ਉੱਥੇ ਕਿਹੜਾ ਫਿਰ ਕੋਈ ਅਫਸਰ ਲੱਗ ਰਹੇ ਹੋ ਬਾਹਰ ਜਾ ਕੇ? ਹਾਲਾਂਕਿ ਬਾਹਰ ਨੂੰ ਮਾੜਾ ਨਹੀਂ ਕਹਿੰਦਾਗਾ, ਗੱਲ ਤਾਂ ਇਹ ਵੀ ਸਮਝਣ ਦੀ ਲੋੜ ਆ। ਇਕੱਠੇ ਹੋ ਕੇ ਏਕਾ ਕਰਕੇ ਜਦੋਂ ਲੜ ਪਓਗੇ ਤਾਂ ਓਕੇ ਆ ਰਿਪੋਰਟ, ਨਹੀਂ ਤਾਂ ਖਾਓ ਧੱਕੇ, ਤੇ ਜਿਵੇਂ ਫਿਰ ਹੋਈ ਜਾਂਦਾ ਤਾਂ ਹੋਈ ਜਾਊਗਾ। ਪਹਿਲੀ ਗੱਲ ਤਾਂ ਮੈਂ ਕਹਿੰਦਾ ਪੰਜਾਬ ਪੰਜਾਬ ਦੀ ਧਰਤੀ ਗੁਰੂ ਪੀਰਾਂ ਦੀ ਧਰਤੀ ਹੈ। ਜਦੋਂ ਉਹ ਇੱਥੇ ਜੰਗਾਂ ਲੜੀਆਂ, ਉਹਨਾਂ ਨੇ ਖੂਨ ਡੋਲਿਆ, ਜਦੋਂ ਉਹ ਨਹੀਂ ਛੱਡ ਕੇ ਭੱਜੇ ਯਾਰ, ਆਪਾਂ ਕਿੱਧਰ ਭੱਜ ਰਹੇ ਹਾਂ? ਇਹ ਤਾਂ ਲੜਨਾ ਤਾਂ ਪਊਗਾ। ਚਲੋ ਠੀਕ ਆ ਵੀ ਜੇ ਇੱਥੋਂ ਭੱਜ ਕੇ ਤਾਂ ਗਾਹਾਂ ਕਿਹੜਾ ਖਤਰਾ ਨਹੀਂ। ਵਿੱਚ ਕਹਿੰਦੇ ਬਾਈ ਮੈਂ ਤਾਂ ਯਾਰ ਪਿੰਡ ਸ਼ਹਿਰ ਛੱਡ ਕੇ ਆਣਾ, ਇੱਥੇ ਮੇਰੀ ਦੁਸ਼ਮਣੀ ਆ। ਤੇ ਜਿੱਥੇ ਗਾਹਾਂ ਜਾਓਗੇ ਉੱਥੇ ਕਿਹੜਾ ਦੁਸ਼ਮਣ ਨਹੀਂ ਮਿਲਣਾ? ਜਿੱਥੇ ਜਾਓਗੇ ਆਉਣ ਵਾਲੇ ਟਾਈਮ 'ਚ ਚਮੜੀ ਦੀ ਵੀ ਲੜਾਈ ਪੈ ਸਕਦੀ ਆ। ਕਹਿ ਸਕਦੇ ਗੋਰੇ ਵੀ ਆ ਕੌਣ ਆ, ਇਹਨਾਂ ਨੂੰ ਜਾਂ ਪੀਆਰਾਂ ਤੋੜੋ ਭੇਜੋ ਘਰੇ, ਕਿਤੇ ਕੁਝ ਵੀ ਹੋ ਸਕਦਾ ਯਾਰ। ਇਹ ਕਾਇਮ ਹੋ ਕੇ ਲੜਾਈ ਤਾਂ ਲੜਨੀ ਪਊ, ਕਿੰਨਾ ਕੁ ਚਿਰ ਭੱਜੋਗੇ ਯਾਰ? ਕਰਨੀ ਪਊ ਕੁਛ ਨਾ ਕੁਛ ਤਾਂ। ਆਹ ਏਜੰਸੀਆਂ ਦੇ ਬੰਦੇ, ਜਿੰਨੇ ਵੀ ਬੰਦੇ ਪੰਜਾਬ ਦੀ ਗੱਲ ਕਰਦੇ ਆ, ਏਜੰਸੀਆਂ ਦੇ ਬੰਦੇ ਉਹਨਾਂ ਨੂੰ ਵੱਧ ਵੱਧ ਕੇ ਬੋਲਦੇ ਆ, ਇਹ ਐਂ ਕਰਦੇ ਜਾਂ ਕਰਦੇ ਆ। ਯਾਰ ਤੁਸੀਂ ਬੋਲ ਲਓ ਨਾ, ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਬੋਲੋ, ਪੰਜਾਬ ਲਈ ਲੜੋ ਯਾਰ। ਕੋਈ ਇੱਥੇ ਇੱਕ ਪਰਚਾ ਝੱਲ ਕੇ ਰਾਜੀ ਨਹੀਂ, ਵੱਡੇ ਬਣੇ ਫਿਰਦੇ ਆ, ਵਾ ਗੱਲਾਂ ਹੀ ਆ। ਕਿਸਾਨੋ ਜਾਗੋ, ਕਿਸਾਨੋ ਏਕਾ ਰੱਖੋ। ਮਜ਼ਦੂਰਾਂ, ਕਿਸਾਨ ਮਜ਼ਦੂਰਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊ। ਮਜ਼ਦੂਰਾਂ ਤੇ ਹੀ ਵੱਡੇ ਹਮਲੇ ਹੋ ਰਿਹਾ, ਸਾਰਿਆਂ ਤੇ ਹੋ ਰਿਹਾ। ਕੋਆਪਰੇਟ ਅਦਾਰੇ ਕਿਸੇ ਨੂੰ ਨਹੀਂ ਛੱਡਦੇ। ਜੇ ਆਹ ਲੈ ਗਏ ਨਾ ਵਾਹਣ ਖੋ ਕੇ ਤਾਂ ਮਜ਼ਦੂਰਾਂ ਨੂੰ ਵੀ ਕਣਕ ਮਹਿੰਗੀ ਮਿਲੂਗੀ, ਸਭ ਨਾਲ ਹੀ ਧੱਕਾ ਹੋਊਗਾ। ਤੇ ਜ਼ਮੀਨਾਂ ਅਗਲੇ ਦੀ ਖੋਹਣ ਦੀ ਤਿਆਰੀ ਆ। ਠੀਕ ਹੈ, ਐਤਕੀ ਕਣਕ ਤੁਹਾਡੀ ਮੰਨ ਲਓ ਸਹੀ ਰੇਟ ਤੇ ਚੱਕ ਲੈਣਗੇ, ਹੌਲੀ ਹੌਲੀ ਟੀਕਾ ਲਾ ਕੇ ਦੇਖਦੇ ਆ। ਆਉਣ ਵਾਲੇ ਟਾਈਮ 'ਚ ਹਮਲਾ ਜਿੰਨੇ ਮੰਨ ਲਓ ਉਹ ਕੀ ਸੋਚ ਰਿਹਾ ਵੀ ਇਹ ਕਿਸਾਨ ਪੰਜਾਬ ਦੇ ਬਹੁਤ ਜ਼ਿਆਦਾ ਜਾਗਰੂਕ ਆ। ਆਉਣ ਵਾਲੇ ਟਾਈਮ 'ਚ ਹੁਣ ਸਰਕਾਰ ਕੋਈ ਹੋਰ ਹੱਥ ਕੰਡਾ ਅਪਣਾਊਗੀ ਤੇ ਉੱਥੇ ਫੇਰ ਤੁਹਾਨੂੰ ਜਾਗਰੂਕ ਹੋਣਾ ਪਊਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਭੈੜੇ ਆ ਬੰਦੇ, ਐ ਐ ਲੋਟ ਨਹੀਂ ਆਉਂਦੇ, ਉਹ ਕੁਝ ਹੋਰ ਲੈ ਕੇ ਆ ਰਿਹਾ ਤੁਹਾਡੇ ਵਾਸਤੇ। ਫਿਰ ਤੁਹਾਨੂੰ ਵੀ ਤਿਆਰ ਰਹਿਣਾ ਪਊ। ਜਿੰਨੇ ਉਹ ਹੁਸ਼ਿਆਰ ਹੋ ਰਿਹਾ, ਤੁਹਾਨੂੰ ਵੀ ਹੁਸ਼ਿਆਰ ਹੋਣਾ ਪਊ। ਨਹੀਂ ਪੱਲੇ ਕੱਖ ਨਹੀਂ ਨਾ, ਕਿਸੇ ਪਾਰਟੀ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ। ਆ ਵੋਟਾਂ ਮੰਗਣ ਆਉਣਗੇ, ਇਹਨਾਂ ਤੋਂ ਸਵਾਲ ਪੁੱਛਿਓ ਇਹ ਗੱਲਾਂ। ਵੋਟਾਂ ਵਾਲਿਆਂ ਨੂੰ ਘੇਰਿਆ ਕਰੋ ਲੀਡਰਾਂ ਨੂੰ। ਹੁਣ ਤਾਂ ਇੰਨੇ ਜਾਗਰੂਕ ਕਰੇ ਵੇ ਹੋ, ਲੀਡਰਾਂ ਨੂੰ ਘੇਰ ਕੇ ਗੱਲਾਂ ਪੁੱਛਿਆ ਕਰੋ ਵੀ ਆਹ ਕੁਝ ਹੋ ਰਿਹਾ ਸਾਡੇ ਨਾਲ, ਵੀ ਤੁਸੀਂ ਸਾਡੇ ਨਾਲ ਕਿੱਥੇ ਖੜੇ ਹੋ। ਦਿੱਲੀ ਅੰਦੋਲਨ ਵੇਲੇ ਫੇਰ ਨਹੀਂ ਖੜੇ। ਕਿਸਾਨ ਜਥੇਬੰਦੀਆਂ ਨੂੰ ਗਲਤ ਬੋਲਣ ਦੇ, ਉਹ ਤੁਹਾਡੇ ਚਿੱਪ ਵਾਲੇ ਉਹਨਾਂ ਨੇ ਨਹੀਂ ਮੀਟਰ ਲੱਗਣ ਦਿੱਤੇ। ਕੋਈ ਕਹਿੰਦਾ ਪੈਸੇ ਖਾ ਕੇ ਐਂ ਕਰ ਗਏ। ਸਰ ਲੜ ਰਹੇ ਆ ਤੁਹਾਡੇ ਲਈ, ਤੁਹਾਡੀਆਂ ਜ਼ਮੀਨਾਂ ਬਚ ਰਹੀਆਂ, ਹੋਰ ਦੱਸੋ ਹੋਰ ਅਗਲਾ ਕੀ ਕਰਦੇ ਯਾਰ? ਮੈਂ ਤਾਂ ਕਹਿੰਦਾ ਸਾਰੇ ਕਾਇਮ ਰਹੋ, ਹਰਾ ਪੰਜਾਬ ਏਕਾ ਰੱਖੇ, ਸਾਰੇ ਕਾਸੇ ਤੋਂ ਉੱਪਰ ਉੱਠ ਕੇ ਏਕਾ ਹੋ ਕੇ ਲੜਾਈ ਇਹ ਲੜਨੀ ਪਊ। ਨਾ ਲੜੇ ਤੇ ਫਿਰ ਕੁੱਟ ਖਾਣ ਲਈ ਤਿਆਰ ਤਿਆਰ ਰਹੋ। ਅਗਲੇ ਦਾ ਕੁੱਟਣ ਨੂੰ ਤਿਆਰ ਆ, ਅਗਲੇ ਦਾ ਤੁਹਾਡਾ ਗਲ ਫੜਨ ਨੂੰ ਤਿਆਰ ਆ, ਉਹਦਾ ਬੈਠੇ ਆ ਕਿ ਮੈਂ ਤੁਹਾਨੂੰ ਠੋਕਣਾ, ਤੇ ਅਗਲੇ ਦੀ ਪੂਰੀ ਤਿਆਰੀ ਆ। ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ ਤਾਂ ਕਿ ਘਰ ਘਰ ਪਹੁੰਚ ਜੇ। ਉਹਨਾਂ ਦੀ ਪੂਰੀ ਤਿਆਰੀ ਆ, ਚਾਰੇ ਪਾਸੋਂ ਤੁਹਾਡੇ ਤੇ ਉਹਨਾਂ ਦੇ ਹਮਲੇ ਆ। ਕਿਵੇਂ ਕਿਵੇਂ ਤੁਹਾਡੇ ਹੁਣ ਗੁਲਾਮੇ ਨੂੰ ਚੰਬੜ ਕੇ, ਇਸ ਤੋਂ ਬਾਅਦ ਫਿਰ ਕੀ ਕਰੋਗੇ? ਤੁਹਾਡੇ ਕੁੱਟ ਤਾਂ ਪਊ ਪਊ। ਕਾਰਨ ਇਹ ਆ ਵੀ ਤੁਹਾਨੂੰ ਦਿੱਲੀ ਅੰਦੋਲਨ ਵੇਲੇ ਅਗਲੇ ਨੇ ਤੁਹਾਡੀ ਤਾਕਤ ਦੇਖ ਲਈ, ਹੁਣ ਤਾਂ ਮੱਚੇ ਫਿਰਦੇ ਹੀ ਆ ਵੀ ਇਹਨਾਂ ਨੂੰ ਘੇਰ ਗਏ ਕਿਵੇਂ। ਇਸ ਲਈ ਲੜਾਈ ਲੜਨ ਦੀ ਲੋੜ ਆ। ਆਉਣ ਵਾਲੇ ਟਾਈਮ ਜਿਹੜੇ ਕਾਨੂੰਨ ਲਿਆ ਰਹੇ ਆ, ਕੋਈ ਚੈਨਲ ਨਹੀਂ ਚੱਲਣ ਦੇਣਾ, ਕੋਈ ਫੇਸਬੁੱਕ ਤੇ ਨਹੀਂ ਬੋਲ ਸਕਦੇ, ਡਿਕਟੇਟਰਸ਼ਿਪ, ਇੱਕੋ ਇੱਕੋ ਰੰਗ ਚ ਰੰਗਣਾ ਚਾਹੁੰਦਾ ਮੋਦੀ, ਤੁਹਾਨੂੰ ਮਾਰ ਦੂ ਚਾਰੇ ਪਾਸਿਓਂ ਯਾਰ, ਕਿਤੇ ਤੁਹਾਡੀ ਆਵਾਜ਼ ਨਹੀਂ ਨਿਕਲਦਾ। ਨਵੇਂ ਤੋਂ ਨਵੇਂ ਕਾਨੂੰਨ ਲਿਆ ਰਿਹਾ, ਫੜ ਕੇ ਜੇਲ੍ਹ ਚ ਮਾਰਿਆ ਕਰਨਗੇ ਬਿਨ ਬਿਨ ਕਸੂਰ ਤੋਂ। ਪਤਾ ਹੀ ਨਹੀਂ ਕਿੰਨਾ ਕੁ ਚਿਰ ਤੁਸੀਂ ਅੰਦਰੋਂ ਨਹੀਂ ਆਉਂਦੇ। ਆ ਚੈਨਲ ਵਾਲੇ ਬੋਲੀ ਤੇ ਜਾਂਦੇ ਆ ਪਰਸੋਂ ਚੌਥੇ ਦੇ ਵੀ ਜਿਹੜਾ ਆਹ ਚੈਨਲ ਫੇਸਬੁੱਕ ਤੇ ਚੱਲਦੇ ਵੀ ਇਹ ਬੰਦ ਕਰੂ, ਮੋਦੀ ਸਰਕਾਰ ਕਾਨੂੰਨ ਲਿਆ ਰਹੀ ਹੈ। ਦੱਬ ਕੇ ਸ਼ੇਅਰ ਕਰ ਦਿਓ ਸਾਰੇ ਦੁਕਾਨਦਾਰਾਂ, ਛੋਟੇ ਦੁਕਾਨਦਾਰਾਂ ਤੇ ਵੀ ਵੱਡਾ ਹਮਲਾ, ਵੱਡੇ ਮਾਲ ਖੁੱਲ ਰਹੇ ਆ। ਜਿਉਂਦੇ ਰਹੋ, ਕੱਲੇ ਕੱਲੇ ਘਰੇ ਪਹੁੰਚਣੀ ਚਾਹੀਦੀ ਵੀਡੀਓ।